ਲੈ ਵੀ ਸੱਜਣੋ, ਤੁਹਾਡੇ 8 ਮਹੀਨੇ ਲੰਘ ਗਏ ਅੱਜ, 8 ਮਹੀਨੇ ਤੁਹਾਡੇ ਅੱਜ ਲੰਘ ਚੁੱਕੇ ਤੇ 52 ਮਹੀਨੇ ਰਹਿ ਗਏ। ਆਪਾਂ ਬੇਨਤੀ ਕਰਦੇ ਹੁੰਦੇ ਹਾਂ ਸਰਪੰਚ ਸਾਹਿਬਾਨਾਂ ਨੂੰ, ਸਤਿਕਾਰਯੋਗ ਜਿਹੜੀਆਂ ਪੰਚਾਇਤਾਂ ਨੇ ਸਮੁੱਚੇ ਪੰਜਾਬ ਦੀਆਂ, ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੇ ਕੁ ਚਲੋ ਭਰਾ ਆਪਾਂ ਨੂੰ ਦੇਖਦੇ ਨੇ ਜਿਹੜੇ, ਕਿਉਂਕਿ ਬਹੁਤ ਸਾਰੇ ਤਾਂ ਸਰਪੰਚ ਸਾਹਿਬਾਨ ਆਪਣੇ ਦੋਸਤ ਮਿੱਤਰ ਹੀ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਤੇ ਵੀ ਆਪਾਂ ਜਦੋਂ 2 ਮਹੀਨੇ ਹੋ ਗਏ ਸੀਗੇ ਪੰਚਾਇਤਾਂ ਬਣੀ ਨੂੰ, ਆਪਾਂ ਉਦੋਂ ਤੇ ਇਹ ਬੇਨਤੀ ਕਰਨ ਲੱਗੇ ਸੀਗੇ ਵੀ ਸਮਾਂ ਜਿਹੜਾ ਇਹ ਬਹੁਤ ਤੇਜ਼ੀ ਨਾਲ ਲੰਘਦਾ ਹੁੰਦਾ। ਤੇ 15 ਤਰੀਕ ਨੂੰ, ਜਿੱਥੇ 15 ਤਰੀਕ ਤੁਹਾਡੇ ਲਈ ਲੱਕੀ ਆ ਬਹੁਤ ਜ਼ਿਆਦਾ ਸਮੁੱਚੇ ਸਰਪੰਚ ਸਾਹਿਬਾਨਾਂ ਲਈ, ਮੈਂਬਰ ਸਾਹਿਬਾਨਾਂ ਲਈ, ਵੀ ਤੁਹਾਡੇ ਲਈ ਇੱਕ ਲੱਕੀ ਸੀ 15 ਤਰੀਕ, ਤੁਹਾਨੂੰ ਉਸ ਦਿਨ ਮਾਣ ਸਤਿਕਾਰ ਜਿਹੜਾ ਨਗਰ ਨੇ ਦਿੱਤਾ। ਤੇ ਬਹੁਤ ਇੱਕ ਹੁੰਦਾ ਇਹ ਵੱਡੀ ਗੱਲ ਹੁੰਦੀ ਆ ਵੀ ਸੇਵਾ ਦਾ ਮੌਕਾ ਮਿਲਣਾ ਨਗਰ ਦੇ ਵਿੱਚ। ਤੇ ਆਪਣਾ ਤੁਹਾਨੂੰ ਦੱਸਣ ਦਾ ਇਹੀ ਹੁੰਦਾ ਤਾਂ ਕਿ ਤੁਸੀਂ ਜਿਹੜਾ ਕੰਮ ਆ ਆਪਾਂ ਪਿੰਡ ਦੇ ਵਿੱਚ ਥੋੜ੍ਹਾ ਖਿੱਚ ਕੇ ਕੰਮ ਨੇ ਜਿਹੜੇ ਉਹ ਕਰੇ ਜਾਣ, ਕਿਉਂਕਿ 5 ਸਾਲ ਪਤਾ ਹੀ ਨਹੀਂ ਲੱਗਦਾ ਲੰਘਣ ਦਾ। ਜੇ ਆਪਾਂ 5 ਸਾਲ ਦੀ ਜਗ੍ਹਾ 'ਚ ਮਹੀਨਿਆਂ 'ਚ ਰੱਖਾਂਗੇ ਵੀ 8 ਮਹੀਨੇ ਲੰਘ ਗਏ, 52 ਮਹੀਨੇ ਰਹਿ ਗਏ। ਕਿਉਂਕਿ ਕਈ ਸਰਪੰਚ ਸਾਹਿਬਾਨਾਂ ਨਾਲ ਮੇਰੇ ਦੋਸਤ ਨੇ, ਚਲੋ ਹਾਸੇ ਮਜ਼ਾਕ 'ਚ ਗੱਲ ਕਰ ਲਈਦੀ ਆ, ਫੋਨ ਕਰੀਦਾ ਵੀ ਸਰਪੰਚ ਸਾਹਿਬ ਕਿੰਨਾ ਟਾਈਮ ਹੋ ਗਿਆ ਬਣਿਆ ਨੂੰ, ਉਹ ਪਤਾ ਹੀ ਨਹੀਂ ਹੁੰਦਾ ਵੀ ਯਾਰ ਸਾਨੂੰ ਕਿੰਨੇ ਮਹੀਨੇ ਹੋ ਗਏ। ਅਗਲੇ ਨੂੰ ਐਂ ਲੱਗਦਾ ਵੀ ਇਹਦਾ 2-4 ਮਹੀਨੇ ਹੋਏ ਹੋਣਗੇ, ਹੈ ਨਾ, ਜਾਂ 5 ਕੁ, ਪਰ 8 ਮਹੀਨੇ ਅੱਜ ਹੋ ਗਏ। ਤੇ ਅੱਜ ਤਰੀਕ ਆ 15 ਜੀ, ਛੇਵੇਂ ਮਹੀਨੇ ਦੀ, ਜੂਨ ਦੀ, ਤੇ 10 ਜਿਹੜਾ 2024 ਦਾ 10ਵਾਂ ਮਹੀਨਾ ਸੀ, 15 ਤਰੀਕ ਨੂੰ ਆਪਣਾ ਵੋਟਾਂ ਪੈ ਕੇ ਰਿਜ਼ਲਟ ਆਇਆ ਸੀਗਾ। ਤੇ ਸੋ ਭਰਾਵੋ, ਖਿੱਚ ਕੇ ਰੱਖੋ ਕੰਮ ਯਾਰ, ਪਿੰਡਾਂ ਨੂੰ ਜਿਹੜਾ ਹੈਗਾ ਵਧੀਆ ਪਿੰਡ ਬਣਾਓ ਆਪਾਂ ਸਾਰੇ ਪਿੰਡਾਂ ਨੂੰ ਆਪਦਿਆਂ ਨੂੰ ਤੁਸੀਂ। ਤੇ ਕਿਉਂਕਿ ਸਰਕਾਰਾਂ ਵੀ ਚਲੋ ਜਿਹੜਾ ਕਰਦੀਆਂ ਨੇ, ਤੇ ਉਹ ਬਿਨਾਂ ਪਿੰਡਾਂ ਦੇ ਵਿੱਚੋਂ ਵੀ ਰਲ ਮਿਲ ਕੇ ਆਪਾਂ ਜਦੋਂ ਆਪਾਂ ਹੋਰ ਜਗ੍ਹਾ ਤੇ ਇੰਨੇ ਖਰਚੇ ਕਰਦੇ ਹਾਂ ਯਾਰ, ਜਿਵੇਂ ਆਪਾਂ ਕਿੰਨੇ ਮਤਲਬ ਹੋਰ ਖਰਚੇ ਕਰਦੇ ਹਾਂ ਨਾ, ਜੇ ਆਪਾਂ ਉਸ ਪਾਸੇ ਪੈਂਦੇ ਹਾਂ, ਫਿਰ ਕਈ ਸੱਜਣ ਉਹਦੇ ਤੇ ਉਹ ਕਰਨ ਲੱਗ ਜਾਂਦੇ ਨੇ ਵੀ ਯਾਰ ਤੁਸੀਂ, ਤੇ ਆਪਾਂ ਉੱਧਰੋਂ ਥੋੜ੍ਹਾ ਜਿਹਾ ਮਤਲਬ ਕਰਕੇ ਆਪਾਂ ਪਿੰਡ ਦੇ ਪਾਸੇ ਲਾਈਏ ਮਤਲਬ, ਹੈ ਨਾ, ਜਿਹੜੇ ਆਪਾਂ ਹੋਰ ਖਰਚੇ ਕਰਦੇ ਹਾਂ ਜਾਂ ਆਪਾਂ ਹੁਣ ਚਲੋ ਦੇਖਦੇ ਹੀ ਆਪਾਂ ਵੀ ਬਹੁਤ ਇਹੋ ਜਿਹੀਆਂ ਜਗ੍ਹਾ ਤੇ ਆਪਾਂ ਮਤਲਬ ਰੁਪਈਆ ਉਹ ਕਰ ਦਿੰਦੇ ਹਾਂ ਵੀ ਉਹਦੀ ਕੋਈ ਆਪਾਂ ਨੂੰ ਆਊਟਪੁੱਟ ਨਹੀਂ ਆਉਂਦੀ ਹੈਗੀ। ਤੇ ਜੇ ਆਪਾਂ ਉਹੀ ਪੈਸੇ ਇਕੱਠੇ ਕਰਕੇ ਪਿੰਡਾਂ ਚੋਂ ਚਾਹੇ ਥੋੜ੍ਹੇ ਥੋੜ੍ਹੇ ਮਤਲਬ ਕਰੇ ਜਾਣ, ਹਰੇਕ ਮਹੀਨੇ ਕਰੇ ਜਾਣ, ਤੇ ਆਪਾਂ ਸਰਕਾਰ ਦੀਆਂ ਗ੍ਰਾਂਟਾਂ ਤੋਂ ਬਿਨਾਂ ਵੀ ਰੁਪਈਆ ਇਕੱਠਾ ਕਰਕੇ ਆਪਦੇ ਪਿੰਡਾਂ ਨੂੰ ਬਹੁਤ ਸੋਹਣੇ ਵਧੀਆ ਬਣਾ ਸਕਦੇ ਹਾਂ। ਤੇ ਇਹਦੇ ਕਰਕੇ ਆਪਾਂ ਜਿਹੜੀ ਬੇਨਤੀ ਆ, ਇਹ ਹਰੇਕ 15 ਤਰੀਕ ਨੂੰ ਸਰਪੰਚ ਸਾਹਿਬਾਨਾਂ ਨੂੰ, ਮੈਂਬਰ ਸਾਹਿਬਾਨਾਂ ਨੂੰ ਤੇ ਕਰੀਦੀ ਆ ਵੀ ਭਰਾਵੋ, ਜਿੰਨੇ ਕੁ ਭਰਾ ਆਪਣੇ ਨਾਲ ਜੁੜੇ ਹੋਏ ਨੇ, ਤੇ ਤੁਹਾਨੂੰ ਇੱਕ ਯਾਦ ਕਰਾਉਣ ਦੇ ਲਈ ਹੋਈ, ਤੇ ਖਿੱਚ ਕੇ ਰੱਖੋ, ਕੰਮ ਕਰੋ, ਤੇ ਤਾਂ ਕਿ ਆਪਣੇ ਜਿਹੜੇ ਪਿੰਡਾਂ ਦਾ ਵਿਕਾਸ ਆ, ਕਿਉਂਕਿ ਟਾਈਮ ਪਤਾ ਹੀ ਨਹੀਂ ਲੱਗਦਾ, ਉਦੋਂ ਹੀ ਪਤਾ ਲੱਗਣਾ ਜਦੋਂ ਤੁਸੀਂ ਕਹਿਣਾ 3 ਸਾਲ ਲੰਘ ਗਏ, 4 ਸਾਲ ਲੰਘ ਗਏ, ਹੈ ਨਾ। ਤੇ ਇਸ ਕਰਕੇ ਅੱਜ ਸੀਗੀ 15 ਤਰੀਕ, ਪਹਿਲਾਂ ਸਵੇਰੇ ਵੀਡੀਓ ਬਣਾਉਣੀ ਸੀਗੀ ਤੇ ਫਿਰ ਥੋੜ੍ਹਾ ਜਿਹਾ ਕਿਤੇ ਅੱਜ ਜਾਣਾ ਪੈ ਗਿਆ। ਫਿਰ ਮੈਂ ਕਿਹਾ ਚਲੋ ਹੁਣ ਵੀ ਸ਼ਾਮ ਨੂੰ ਜ਼ਰੂਰ ਅੱਜ ਆਪਾਂ ਇਹ ਵੀਡੀਓ 15 ਤਰੀਕ ਨੂੰ ਆਪਾਂ ਪਾਉਂਦੇ ਹੁੰਦੇ ਹਾਂ ਤੇ ਵੀ ਪਾਈਏ। ਤੇ 8 ਮਹੀਨੇ ਲੰਘ ਚੁੱਕੇ, 52 ਮਹੀਨੇ ਤੁਹਾਡੇ ਬਾਕੀ ਨੇ। ਤੇ ਨਗਰ ਦੀ ਸੇਵਾ ਕਰੋ, ਰਲ ਮਿਲ ਕੇ ਰਹੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਜਿਵੇਂ ਆਪਾਂ ਇਹ ਕਹਿੰਦੇ ਹੁੰਦੇ ਅੱਗੇ ਵੀ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਿਆ ਕਰੋ। ਕੀ ਪਾਰਟੀਬਾਜ਼ੀਆਂ ਆਪਦੀ ਜਗ੍ਹਾ ਤੇ ਨੇ, ਪਰ ਪਿੰਡ ਦੇ ਲਈ ਆਪਾਂ ਸਾਰੇ ਜਿਹੜੀ ਪੰਚਾਇਤਾਂ ਨੇ, ਤੁਸੀਂ ਇਕੱਠੇ ਹੋ ਕੇ ਸਿਰ ਜੋੜ ਕੇ ਘੱਟੋ ਘੱਟ ਯਾਰ 15 ਦਿਨਾਂ 'ਚ ਤਾਂ ਇੱਕ ਵਾਰ ਜਿਹੜੀ ਮੀਟਿੰਗ ਆ, ਉਹ ਸਾਰੇ ਮੈਂਬਰਾਂ ਨੂੰ, ਸਰਪੰਚ ਸਾਹਿਬਾਨਾਂ ਨੂੰ ਇਕੱਠੇ ਹੋਣਾ ਚਾਹੀਦਾ। ਮਤਲਬ ਜੇ ਇਕੱਠੇ ਹੋਵੋਗੇ, ਪਿੰਡ ਦੇ ਜਿਹੜੇ ਮਸਲੇ ਨੇ ਵੀ ਮੁੱਦੇ ਜਿਹੜੇ ਉਹ ਵਿਚਾਰੋਗੇ, ਵਿਚਾਰ ਕੇ ਫਿਰ ਪਿੰਡ ਦੀ ਡਿਵੈਲਪਮੈਂਟ ਫੇਰ ਹੀ ਹੋਊਗੀ, ਠੀਕ ਹੈ ਨਾ। ਤੇ ਸੋ ਜ਼ਰੂਰ ਬੇਨਤੀ ਵੀ ਹੈ ਇਹ। ਕੋਈ ਆਪਾਂ ਨੂੰ ਇਹ ਨਾ ਸਮਝ ਲਿਓ ਵੀ ਕੋਈ ਆਪਾਂ ਤੁਹਾਡੇ ਤੇ, ਹੈ ਨਾ, ਬਈ ਅਲੱਗ-ਅਲੱਗ ਪਿੰਡਾਂ 'ਚ ਨੇ ਕੰਮ ਚੱਲ ਰਹੇ ਨੇ, ਉਹ ਪਿੰਡਾਂ 'ਚ ਤਾਂ ਕੰਮ ਵਧੀਆ ਚੱਲ ਰਹੇ ਨੇ ਪੰਚਾਇਤਾਂ ਦੇ। ਕਈਆਂ 'ਚ ਹਲੇ ਕਈ ਜਗ੍ਹਾ ਤੇ ਗੱਲਾਂ ਹੁੰਦੀਆਂ ਨੇ ਜਾਂ ਫੋਨ ਫਾਨ ਆਉਂਦੇ, ਪਤਾ ਲੱਗਦਾ ਵੀ ਹਲੇ ਕਈ ਨਹੀਂ ਵੀ ਚੱਲੇ। ਚਲੋ ਕਾਰਨ ਹੋਣਗੇ ਅਲੱਗ-ਅਲੱਗ, ਹੈ ਨਾ, ਆਪੋ ਆਪਣਾ ਸਿਸਟਮ। ਪਰ ਯਾਰ ਪਿੰਡਾਂ ਨੂੰ ਬਣਾਓ ਵਧੀਆ ਯਾਰ, ਮਤਲਬ ਹੈ ਨਾ, ਇੱਥੇ ਹੀ ਸਵਰਗ ਹੁੰਦਾ, ਸਵਰਗ ਨਰਕ ਇੱਥੇ ਹੀ ਨੇ। ਜੇ ਆਪਾਂ ਵਧੀਆ ਮਾਹੌਲ 'ਚ ਰਹਾਂਗੇ ਤਾਂ ਸਵਰਗ ਆ। ਸਵਰਗ ਬਣਾਓ ਪਿੰਡਾਂ ਨੂੰ ਆਪਣਿਆਂ ਨੂੰ।